ਭਾਜੀ, ਲੋਕੀ ਮਾਰਕੀਟ ਦੇ ਵਿੱਚ ਯੂ ਐਸ ਏ ਦੇ ਨਾਮ ਤੇ ਦੋ ਨੰਬਰ 'ਚ ਡੌਂਕੀ ਲਾ ਕੇ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਏ ਖਰਚ ਕੇ ਜਾ ਰਹੇ ਆ, ਤੁਹਾਨੂੰ ਪਤਾ ਇਸ ਚੀਜ਼ ਦਾ?
ਹੂੰ
ਯੂ ਐਸ ਏ ਜਾਣ ਲਈ ਤੁਹਾਨੂੰ ਪੰਜਾਹ ਲੱਖ ਰੁਪਏ ਦੇ ਫੰਡ ਚਾਹੀਦੇ ਆ? ਨਹੀਂ, ਤੁਹਾਡੇ ਦਸ ਲੱਖ ਦੇ ਫੰਡ ਬਹੁਤ ਆ, ਤਾਂ ਵੀ ਤੁਸੀਂ ਵੀਜ਼ਾ ਲੈ ਸਕਦੇ ਹੋ।
ਹੂੰ
ਗਲਤ ਰਸਤੇ ਜਾਣਾ ਕਿਉਂ ਹੈ ਜੇ ਕੰਮ ਸਹੀ ਤਰੀਕੇ ਘੱਟ ਪੈਸਿਆਂ 'ਚ ਹੋ ਸਕਦਾ? ਇਹ ਤਾਂ ਇਹੀ ਹੈ ਨਾ।
ਯੂ ਐਸ ਏ ਦਾ ਤਾਂ ਕਹਿੰਦੇ ਡੇਟ ਨਹੀਂ ਮਿਲਦੀ, ਤੁਸੀਂ ਵੀਜ਼ੇ ਦੀ ਗੱਲ ਕਰ ਰਹੇ ਹੋ, ਬੜੀ ਚਰਚਾ ਹੈ।
ਨਹੀਂ ਭਾਜੀ, ਡੇਟ ਕਿਉਂ ਨਹੀਂ ਮਿਲਦੀ? ਮਿਲਦੀ ਹੈ ਭਾਜੀ, ਟਾਈਮ ਲੱਗਦਾ। ਹਾਂ, ਜੇ ਅੱਜ ਤੁਸੀਂ ਅਪਲਾਈ ਕਰ ਰਹੇ ਹੋ, ਤੁਸੀਂ ਦੋ ਤਿੰਨ ਮਹੀਨੇ ਪਹਿਲਾਂ ਪਲੈਨਿੰਗ ਕਰੋ, ਸੌ ਪਰਸੈਂਟ ਮੈਂ ਡੇਟ ਲੈ ਕੇ ਦਊਂਗਾ। ਜਿਹੜੇ ਲੋਕਾਂ ਨੇ ਫੇਕ ਡਾਕੂਮੈਂਟ ਤੇ ਵੀਜ਼ੇ ਲਵਾਏ, ਤੁਹਾਨੂੰ ਪਤਾ ਏਅਰਪੋਰਟ ਤੋਂ ਵਾਪਸ ਵੀ ਭੇਜ ਦਿੰਦੇ ਆ। ਜੇ ਭਾਜੀ ਫੇਕ ਡਾਕੂਮੈਂਟੇਸ਼ਨ ਤੇ ਚੱਲੋਗੇ ਤੇ ਪ੍ਰੋਬਲਮ ਆਣੀ ਹੈ।
ਹੂੰ
ਤੁਹਾਡੇ ਜੈਨੂਅਨ ਡਾਕੂਮੈਂਟ ਹੈ, ਦੋ ਵਾਰੀ ਰਿਫਿਊਜ਼ ਹੋ ਗਿਆ, ਤੁਸੀਂ ਤੀਸਰੀ ਵਾਰੀ ਵੀ ਲੈ ਸਕਦੇ ਹੋ, ਸੱਤ ਵਾਰੀ ਰਿਫਿਊਜ਼ ਹੋ ਗਿਆ, ਅੱਠਵੀਂ ਵਾਰੀ ਵੀ ਵੀਜ਼ਾ ਲੈ ਸਕਦੇ ਹੋ। ਕਈ ਹੋਰ ਕੰਟਰੀਆਂ 'ਚ ਆਪਾਂ ਮਦਰ ਫਾਦਰ ਦੋਨਾਂ ਦੇ ਨਾਲ ਵੀ ਅਪਲਾਈ ਕਰ ਸਕਦੇ ਆ, ਤਾਂ ਵੀ ਆ ਜਾਂਦਾ।
ਭਾਜੀ, ਮੈਨੂੰ ਐਕਸਪਲੇਨ ਕਰੋ, ਜੇ ਤੁਹਾਡੇ ਕੋਲੇ ਕੋਈ ਆਉਂਦਾ ਤਾਂ ਇਹ ਪ੍ਰੋਸੀਜਰ ਕੀ ਹੈ, ਕਿ ਕੀ ਆਸ ਲੈ ਕੇ ਬੰਦਾ ਆਵੇ ਕਿ ਵਾਕਈ ਵਿਜ਼ਟਰ ਵੀਜ਼ਾ ਲੱਗ ਜਾਂਦਾ ਹੈ? ਕਿਉਂਕਿ ਮਾਰਕੀਟ ਭਰੀ ਪਈ ਹੈ, ਦਸ ਹਜ਼ਾਰ ਤੋਂ ਵੱਧ ਏਜੰਟ ਹੈ, ਕੋਈ ਕਿਸ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਤੁਸੀਂ ਕਹਿ ਰਹੇ ਹੋ ਕਿ ਟਰੈਵਲ ਹਿਸਟਰੀ ਦੇ ਨਾਲ ਆਓ, ਜੇ ਨਹੀਂ ਹੈ ਫਿਰ ਬੰਦਾ ਕੀ ਕਰੂਗਾ? ਨਹੀਂ ਹੈ ਮੇਰੇ ਕੋਲੇ, ਮੈਂ ਤੁਹਾਡੇ ਕੋਲੇ ਆ ਰਿਹਾ, ਮੈਂ ਟਰੈਵਲ ਹੀ ਨਹੀਂ ਕੀਤਾ ਹੋਇਆ।
ਤੇ ਭਾਜੀ ਹੁਣ ਕਰ ਲਓ, ਉਹਦੇ 'ਚ ਕੋਈ ਇਹ ਮੈਂਡੇਟਰੀ ਥੋੜ੍ਹੀ ਹੈ ਤੁਹਾਡੀ ਟਰੈਵਲ ਹਿਸਟਰੀ ਪੰਜ ਸਾਲ ਪੁਰਾਣੀ ਚਾਹੀਦੀ ਹੈ। ਜੇ ਚਾਰ ਛੇ ਮਹੀਨੇ ਪੁਰਾਣੇ ਵੀ ਟਰੈਵਲਡ ਹੈਗੇ ਹੋ ਤੁਸੀਂ, ਜਾਂ ਤਿੰਨ ਮਹੀਨੇ ਪੁਰਾਣੇ ਵੀ ਟਰੈਵਲਡ ਹੈਗੇ ਹੋ, ਵੀਜ਼ਾ ਤੇ ਤਾਂ ਵੀ ਆ ਜਾਣਾ।
ਹੂੰ ਠੀਕ ਹੈ।
ਤੁਸੀਂ ਹੁਣ ਰੀਸੈਂਟ, ਤੁਸੀਂ ਭਾਜੀ ਜੇ ਕਿਸੇ ਨੇ ਨਵਾਂ ਵੀਜ਼ਾ ਲਗਵਾਉਣਾ ਹੈਗਾ ਆਪਣਾ, ਰੀਸੈਂਟ ਟਰੈਵਲ ਕਰੇ, ਮਾਰਕੀਟ 'ਚੋਂ ਪੈਕੇਜ ਦੇ ਰੇਟ ਲਿਆਵੇ, ਅਸੀਂ ਪੈਕੇਜ ਵੀ ਉਹਨੂੰ ਚੀਪੈਸਟ ਲੱਭ ਕੇ ਦੇਵਾਂਗੇ, ਸਾਡਾ ਕੰਮ ਹੈ।
ਹੂੰ ਠੀਕ ਹੈ, ਮਤਲਬ ਪਹਿਲਾਂ ਰੇਟ ਬਾਹਰੋਂ ਪਤਾ ਕਰਕੇ ਆਵੇ ਤੇ ਫਿਰ ਆ ਕੇ ਤੁਹਾਨੂੰ ਕਹੇ ਬਾਹਰ ਤਾਂ ਇੰਨੇ ਚ ਭੇਜ ਰਹੇ, ਤੁਸੀਂ ਉਦੋਂ ਘੱਟ ਚ ਭੇਜੋਗੇ?
ਸਾਰੀ ਮਾਰਕੀਟ ਨਾਲੋਂ ਉਹਨੂੰ ਸਸਤਾ ਪੈਕੇਜ ਲੈ ਕੇ ਦੇਵਾਂਗਾ। ਪਹਿਲਾਂ ਬਾਹਰੋਂ ਪਤਾ ਕਰਕੇ ਆਵੇ, ਕਵੇ ਆ ਇੰਨੇ 'ਚ ਭੇਜ ਰਹੇ ਹੋ, ਮੈਂ ਉਸ ਤੋਂ ਘੱਟ 'ਚ ਭੇਜੂੰਗਾ। ਪਹਿਲੀ ਗੱਲ, ਮੈਂ ਉਸ ਤੋਂ ਘੱਟ 'ਚ ਭੇਜੂੰਗਾ। ਦੂਸਰੀ ਗੱਲ, ਕਾਹਲੀ ਨਾ ਕਰੇ ਕਲਾਇੰਟ, ਕਵੇ ਮੈਨੂੰ ਮਹੀਨੇ 'ਚ ਭੇਜ ਦਿਓ, ਤੇ ਫਿਰ ਭਾਜੀ ਉਹਦੀ ਰਿਫਿਊਜ਼ਲ ਵੀ ਲੱਗਣੀ ਹੈ, ਬੈਨ ਵੀ ਲੱਗਣਾ।
ਹੂੰ ਨਹੀਂ ਪੋਸੀਬਲ।
ਡਾਕੂਮੈਂਟੇਸ਼ਨ ਨੂੰ ਜੇ ਜੈਨੂਅਨਲੀ ਸਹੀ ਤਰੀਕੇ ਬਣਾਉਣਾ, ਸਾਡੀ ਗਾਈਡੈਂਸ ਨਾਲ ਆਪਣੇ ਸੀਏ ਕੋਲੋਂ ਬਣਵਾਵੇ, ਆਪਣੇ ਅਕਾਊਂਟੈਂਟ ਕੋਲੋਂ ਬਣਵਾਵੇ, ਸਿਰਫ ਸਾਡੀ ਗਾਈਡੈਂਸ ਲਵੇ ਤੇ ਦੋ ਤੋਂ ਤਿੰਨ ਮਹੀਨੇ ਦੇ ਵਿੱਚ।
ਹਾਂ, ਤੁਸੀਂ ਵੀ ਫੰਡ ਫੁੰਡ ਤੁਸੀਂ ਵੀ ਕਰਵਾ ਦਿੰਦੇ ਹੋ?
ਨਹੀਂ ਭਾਜੀ, ਨਹੀਂ, ਅਸੀਂ ਭਾਜੀ ਮੈਂ ਕਹਿੰਦਾ ਚਾਰ ਤੋਂ ਪੰਜ ਲੱਖ ਦੇ ਫੰਡ ਚਾਹੀਦੇ ਆ ਯਾਰ।
ਨਹੀਂ,
ਜਿਹਨੇ ਬਾਹਰ ਜਿਹਨੇ ਭਾਜੀ ਬਾਹਰ ਘੁੰਮਣ ਜਾਣਾ, ਉਹ ਚਾਰ ਤੋਂ ਪੰਜ ਲੱਖ ਦੇ ਫੰਡ ਨਹੀਂ ਅਰੇਂਜ ਹੋਣਗੇ ਉਹਦੇ ਕੋਲ।
ਇਹੋ ਜਿਹਾ ਕੋਈ ਕੰਮ ਨਹੀਂ ਕਰਦੇ।
ਭਾਜੀ, ਲੋਕੀ ਮਾਰਕੀਟ ਦੇ ਵਿੱਚ ਯੂ ਐਸ ਏ ਦੇ ਨਾਮ ਤੇ ਦੋ ਨੰਬਰ 'ਚ ਡੌਂਕੀ ਲਾ ਕੇ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਏ ਖਰਚ ਕੇ ਜਾ ਰਹੇ ਆ, ਤੁਹਾਨੂੰ ਪਤਾ ਇਸ ਚੀਜ਼ ਦਾ?
ਹੂੰ ਜੀ।
ਪਤਾ ਕਿ ਨਹੀਂ ਪਤਾ? ਭਾਜੀ ਜਾ ਕਿੱਥੋਂ ਰਹੇ ਆ? ਵਾਇਆ ਮੈਕਸੀਕੋ। ਤੁਸੀਂ ਜਾ ਕਿੱਥੇ ਰਹੇ ਆ? U S A. U S A ਜਾਣ ਲਈ ਤੁਹਾਨੂੰ ਪੰਜਾਹ ਲੱਖ ਰੁਪਏ ਦੇ ਫੰਡ ਚਾਹੀਦੇ ਆ? ਨਹੀਂ, ਤੁਹਾਡੇ ਦਸ ਲੱਖ ਦੇ ਫੰਡ ਬਹੁਤ ਆ, ਤਾਂ ਵੀ ਤੁਸੀਂ ਵੀਜ਼ਾ ਲੈ ਸਕਦੇ ਹੋ। ਭਾਜੀ, ਮੈਕਸੀਕੋ ਦਾ ਜੈਨੂਅਲੀ ਵੀਜ਼ਾ ਨਹੀਂ ਮਿਲਦਾ, ਯੂਕੇ ਦਾ ਨਹੀਂ ਮਿਲਦਾ, ਯੂਰਪ ਦਾ ਨਹੀਂ ਮਿਲਦਾ।
ਹੂੰ ਹੂੰ
ਗਲਤ ਰਸਤੇ ਜਾਣਾ ਕਿਉਂ ਹੈ ਜੇ ਕੰਮ ਸਹੀ ਤਰੀਕੇ ਘੱਟ ਪੈਸਿਆਂ 'ਚ ਹੋ ਸਕਦਾ?
ਤਾਂ ਤੁਸੀਂ ਕਹਿ ਰਹੇ ਹੋ ਵਿਜ਼ਟਰ ਵੀਜ਼ਾ ਲਵਾ ਕੇ ਜਾਂਦੇ ਰਹੋ।
ਭਾਜੀ ਬਿਲਕੁਲ, ਭਾਜੀ ਜੈਨੂਅਨ ਵੇ ਤਾਂ ਇਹੀ ਹੈ ਨਾ।
ਯੂ ਐਸ ਏ ਦਾ ਤਾਂ ਕਹਿੰਦੇ ਡੇਟ ਨਹੀਂ ਮਿਲਦੀ, ਤੁਸੀਂ ਵੀਜ਼ੇ ਦੀ ਗੱਲ ਕਰ ਰਹੇ ਹੋ, ਬੜੀ ਚਰਚਾ ਹੈ।
ਨਹੀਂ ਭਾਜੀ, ਡੇਟ ਕਿਉਂ ਨਹੀਂ ਮਿਲਦੀ? ਮਿਲਦੀ ਹੈ ਭਾਜੀ, ਟਾਈਮ ਲੱਗਦਾ। ਹਾਂ, ਜੇ ਅੱਜ ਤੁਸੀਂ ਅਪਲਾਈ ਕਰ ਰਹੇ ਹੋ, ਤੁਸੀਂ ਦੋ ਤਿੰਨ ਮਹੀਨੇ ਪਹਿਲਾਂ ਪਲੈਨਿੰਗ ਕਰੋ, ਸੌ ਪਰਸੈਂਟ ਮੈਂ ਡੇਟ ਲੈ ਕੇ ਦਊਂਗਾ।
ਨਾ ਮਿਲਣ ਦੀ ਪ੍ਰੋਬਲਮ ਨਹੀਂ ਭਾਜੀ, ਕਾਹਲੀ। ਜਦੋਂ ਕਾਹਲੀ ਹੈ ਨਾ, ਮੈਂ ਮਹੀਨੇ 'ਚ ਹੀ ਜਾਣਾ, ਮੈਂ ਪੰਦਰਾਂ ਦਿਨ 'ਚ ਹੀ ਜਾਣਾ, ਮੈਂ ਡੇਢ ਮਹੀਨੇ 'ਚ ਹੀ ਜਾਣਾ, ਟਾਈਮ ਦਿਓ, ਜੈਨੂਅਨਲੀ ਚੱਲੋ, ਆਰਾਮ ਨਾਲ ਤੁਹਾਨੂੰ ਵੀਜ਼ਾ ਮਿਲੇਗਾ।
ਹੂੰ ਹੂੰ
ਇਹ 'ਚ ਕੋਈ ਇੱਕ ਪਰਸੈਂਟ ਦਿੱਕਤ ਨਹੀਂ ਹੈਗੀ। ਮੇਰਾ ਐਕਸਪੀਰੀਅੰਸ ਬੋਲਦਾ ਭਾਜੀ, ਮੈਂ ਕਿੰਨੇ ਟਾਈਮ ਤੋਂ ਕੰਮ ਕਰ ਰਿਹਾ, ਮੈਂ ਕਿੰਨੀ ਦੁਨੀਆ ਦੇ ਵੀਜ਼ੇ ਲਵਾਤੇ, ਸੌਆਂ 'ਚ ਵੀਜ਼ੇ ਲਵਾਤੇ, ਸਾਰੇ ਬੰਦੇ ਮਜ਼ੇ ਨਾਲ ਪਹੁੰਚੇ। ਜਿਹੜੇ ਲੋਕਾਂ ਨੇ ਫੇਕ ਡਾਕੂਮੈਂਟ ਤੇ ਵੀਜ਼ੇ ਲਵਾਏ, ਤੁਹਾਨੂੰ ਪਤਾ ਏਅਰਪੋਰਟ ਤੋਂ ਵਾਪਸ ਵੀ ਭੇਜ ਦਿੰਦੇ ਆ।
ਅੱਛਾ,
ਨਹੀਂ ਭੇਜਦੇ ਭਾਜੀ? ਤੁਸੀਂ ਵੀ ਸੁਣਿਆ ਹੋਣਾ, ਉਹ ਏਅਰਪੋਰਟ ਤੋਂ ਵਾਪਸ ਆ ਕੇ ਡਿਪੋਰਟ ਕਰਤਾ।
ਡਿਪੋਰਟ ਕਰ ਦਿੰਦੇ ਆ।
ਜੇ ਭਾਜੀ ਫੇਕ ਡਾਕੂਮੈਂਟੇਸ਼ਨ ਤੇ ਚੱਲੋਗੇ ਤੇ ਪ੍ਰੋਬਲਮ ਆਣੀ ਹੈ।
ਹੂੰ
ਤੇ ਤੁਸੀਂ ਹੁਣ ਥੋੜਾ ਟਾਈਮ ਦੇ ਕੇ ਆਪਣੇ ਜੈਨੂਇਨ ਡਾਕੂਮੈਂਟ ਕੰਪਲੀਟ ਕਰ ਲਓ ਨਾ, ਉਹ ਜ਼ਿਆਦਾ ਬੈਟਰ ਨਹੀਂ ਹੈ ਫਿਰ?
ਤਾਂ
ਅੱਛਾ, ਤੁਸੀਂ ਫੇਕ ਡਾਕੂਮੈਂਟ ਤੇ ਅੱਜ ਲਗਾ ਲਏ, ਤੁਸੀਂ ਕੱਲ੍ਹ ਨੂੰ ਦੂਸਰੀ ਵਾਰੀ, ਤੀਸਰੀ ਵਾਰੀ ਫਾਈਲ ਲਗਾਉਣ ਜੋਗੇ ਨਹੀਂ। ਤੁਹਾਡੇ ਜੈਨੂਇਨ ਡਾਕੂਮੈਂਟ ਹੈ, ਦੋ ਵਾਰੀ ਰਿਫਿਊਜ਼ ਹੋ ਗਿਆ, ਤੁਸੀਂ ਤੀਸਰੀ ਵਾਰੀ ਵੀ ਲੈ ਸਕਦੇ ਹੋ, ਸੱਤ ਵਾਰੀ ਰਿਫਿਊਜ਼ ਹੋ ਗਿਆ, ਅੱਠਵੀਂ ਵਾਰੀ ਵੀ ਵੀਜ਼ਾ ਲੈ ਸਕਦੇ ਹੋ।
ਹੂੰ ਕੱਲ ਨੂੰ ਪੀਆਰ ਨਹੀਂ ਹੋਣੀ ਜੇ ਪਹੁੰਚ ਵੀ ਗਏ ਤਾਂ ਫੇਕ ਡਾਕੂਮੈਂਟ ਤੇ।
ਭਾਜੀ ਉਹਦੇ 'ਚ ਵੀ ਪ੍ਰੋਬਲਮ ਹੈ, ਉਹਦੇ 'ਚ ਵੀ ਦਿੱਕਤ ਹੈ।
ਤੇ ਤੁਸੀਂ ਪਹੁੰਚ ਵੀ ਗਏ ਕੋਈ ਜੁਗਾੜ ਲਾ ਕੇ, ਪਤਾ ਲੱਗਿਆ ਪੰਜ ਸਾਲ ਮਿਹਨਤ ਕੀਤੀ,
ਭਾਜੀ ਲੋਕਾਂ ਦਾ ਏਮ ਨਾ ਪਹੁੰਚਣਾ ਹੈ ਸਿਰਫ, ਔਰ ਛੇਤੀ ਪਹੁੰਚਣਾ ਹੈ, ਅੱਗੇ ਦਾ ਨਹੀਂ ਸੋਚਣਾ।
ਅੱਗੇ ਦਾ ਨਹੀਂ ਸੋਚਦੇ। ਮੈਨੂੰ ਇਹ ਦੱਸੋ, ਜੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਹੁਣ ਟਰੈਵਲ ਕਰ ਲੈਂਦਾ ਬੰਦਾ, ਤੇ ਉਹ ਕਿੰਨੇ ਟਾਈਮ ਦੇ ਵਿੱਚ ਬੰਦਾ ਚਾਰ ਪੰਜ ਕੰਟਰੀਆਂ, ਛੇ ਕੰਟਰੀਆਂ ਘੁੰਮੇ ਤੇ ਫਿਰ ਉਸ ਤੋਂ ਬਾਅਦ ਵੀਜ਼ਾ ਅਪਲਾਈ ਹੋਊਗਾ?
ਹੂੰ ਭਾਜੀ ਮੰਨ ਲਓ ਤੁਸੀਂ ਅੱਜ ਆਏ ਹੋ, ਟੋਟਲ ਪ੍ਰੋਸੈਸਿੰਗ ਟਾਈਮ ਮੈਂ ਕਹਿੰਦਾ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਤੁਸੀਂ ਘੁੰਮ ਲਓ, ਇੰਨੇ ਦੇ ਵਿੱਚ ਆਪਣੇ ਡਾਕੂਮੈਂਟ ਕੰਪਲੀਟ ਕਰ ਲਓ, ਤੇ ਮੈਂ ਨਹੀਂ ਸੋਚਦਾ ਕਿਸੇ ਦਾ ਵੀਜ਼ਾ ਸੌਖਾ ਰਿਫਿਊਜ਼ ਹੋ ਸਕਦਾ।
ਔਰ ਉਹ ਉਹ ਇਹ ਪੰਜ ਛੇ ਕੰਟਰੀਆਂ ਵੀ ਤੁਸੀਂ ਹੈਲਪ ਕਰੋਗੇ ਘੁੰਮਣ ਵਾਸਤੇ?
ਭਾਜੀ ਬਿਲਕੁਲ, ਮੈਂ ਕਹਿੰਦਾ ਪੂਰੀ ਮਾਰਕੀਟ 'ਚੋਂ ਰੇਟ ਲੈ ਕੇ ਆ ਜਾਓ, ਮੈਂ ਪੂਰੀ ਮਾਰਕੀਟ ਸਾਰਿਆਂ ਨਾਲੋਂ ਘੱਟ ਰੇਟ ਤੇ ਤੁਹਾਨੂੰ ਭੇਜੂੰਗਾ ਟਰੈਵਲ ਹਿਸਟਰੀ ਦੇ ਲਈ।
ਹੂੰ
ਭਾਜੀ ਮੇਰਾ ਕੰਮ ਹੈਗਾ ਜੈਨੂਇਨ ਕੰਸਲਟੈਂਟ ਕੰਸਲਟੇਸ਼ਨ ਦੇਣਾ। ਮੈਂ ਮੈਂ ਤੁਹਾਨੂੰ ਕੰਸਲਟੇਸ਼ਨ ਦੇ ਰਿਹਾ, ਤੁਸੀਂ ਬਾਹਰੋਂ ਕਰਾਉਣਾ ਬਾਹਰੋਂ ਕਰਾ ਲਓ, ਤੁਹਾਡਾ ਸਸਤਾ ਹੋ ਰਿਹਾ, ਮੇਰੇ ਕੋਲੋਂ ਸਸਤਾ ਲੱਗੇਗਾ ਮੇਰੇ ਕੋਲੋਂ ਕਰਾ ਲਓ। ਹਾਂ, ਉਸ ਤੋਂ ਬਾਅਦ ਚੋਂ ਵੀਜ਼ਾ ਮੈਂ ਲੈ ਕੇ ਦਊਂਗਾ, ਮੇਰੀ ਗਰੰਟੀ ਹੈ, ਦਸ ਤੋਂ ਨੌ ਵੀਜ਼ੇ ਮੈਂ ਸ਼ੋਰ ਲੈ ਕੇ ਦਊਂਗਾ, ਵਿਜ਼ਟਰ ਵੀਜ਼ੇ।
ਵਿਜ਼ਟਰ ਵੀਜ਼ੇ। ਔਰ ਇਹ ਤੁਸੀਂ ਕਹਿ ਰਹੇ ਹੋ ਅਮਰੀਕਾ ਦਾ ਵੀ ਪੋਸੀਬਲ ਹੈ, ਹਾਲਾਂਕਿ ਇਹ ਕਹਿੰਦੇ ਕਿ ਅਮਰੀਕਾ ਦੀ ਤਾਂ ਜਿਹੜੀ ਵੀਜ਼ਾ ਦੇਣਾ ਜਾਂ ਨਾ ਦੇਣਾ ਮੌਕੇ ਤੇ ਹੀ ਵੀਜ਼ਾ ਅਫਸਰ ਦੇ ਹੱਥ 'ਚ ਹੈ।
ਭਾਜੀ ਉਹ ਇੰਟਰਵਿਊ ਹੈ ਨਾ ਭਾਜੀ ਦੋ ਮਿੰਟ, ਭਾਜੀ ਉਹਦੀ ਤਿਆਰੀ ਮੈਂ ਕਰਾਉਂਗਾ, ਕੀ ਉਹਨੇ ਸਵਾਲ ਪੁੱਛਣੇ, ਕੀ ਉਹਦੇ ਜਵਾਬ ਹੋਣੇ ਚਾਹੀਦੇ ਆ, ਤੁਹਾਡੀ ਇੰਟੈਂਸ਼ਨ ਕਲੀਅਰ ਹੋਣੀ ਚਾਹੀਦੀ ਹੈ, ਕਿਉਂ ਨਹੀਂ ਮਿਲਦਾ।
ਹਾਂ,
ਭਾਜੀ ਲੈਣ ਵਾਲਾ ਪੰਜਾਹ ਹਜ਼ਾਰ ਤੋਂ ਲੱਖ ਰੁਪਏ 'ਚ ਵੀਜ਼ਾ ਲੈ ਜਾਂਦਾ, ਲੋਕੀ ਪੰਜਾਹ ਪੰਜਾਹ ਲੱਖ ਰੁਪਏ, ਲੋਕੀ ਪੰਜਾਹ
ਉਹ ਲੱਤਾਂ ਕੰਬਣ ਲੱਗ ਜਾਂਦੀਆਂ ਨਾ ਭਾਈ ਸਾਡੀਆਂ ਪਹਿਲਾਂ ਹੀ, ਜਿਵੇਂ ਪਤਾ ਨਹੀਂ ਕਿੰਨੀ ਕੁ ਵੱਡੀ ਇੰਟਰਵਿਊ ਹੁੰਦੀ ਹੈ, ਜਦੋਂ ਅੰਦਰ ਵੜਦੇ ਹੀ ਅਸੀਂ ਇਸ ਘਬਰਾਹਟ ਨਾਲ ਵੀ ਇਹਦਾ ਦੇਣਾ ਹੀ ਨਹੀਂ ਵੀਜ਼ਾ, ਇਹ ਸੋਚ ਕੇ ਹੀ ਜਾਂਦੇ ਹਾਂ ਅਸੀਂ।
ਤੇ ਭਾਜੀ ਲੋਕੀ ਤਾਂ ਇਸੇ ਇਸੇ ਲਈ ਗਲਤ ਰਾਹ ਤੁਰੇ ਆ, ਡੌਂਕੀਆਂ ਲਵਾ ਰਹੇ ਆ, ਉਹ 'ਚ ਕਈ ਬੰਦੇ ਪਹੁੰਚ ਵੀ ਨਹੀਂ ਰਹੇ, ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਏ ਖਰਚ ਕੇ ਜਾ ਰਹੇ। ਅਸੂਲੋਂ ਨੇ ਕਿੱਥੋਂ ਤੱਕ ਠੀਕ ਹੈ
ਤਾਂ ਤੁਸੀਂ ਕਹਿੰਦੇ ਹੋ ਇਹ ਸੌਖਾ ਹੈ, ਇੰਟਰਵਿਊ ਦੀ ਤਿਆਰੀ ਕਰਕੇ ਜਾਓ, ਇੰਟਰਵਿਊ 'ਚ ਸਾਹਮਣੇ ਬੈਠੋ ਤੇ ਵੀਜ਼ਾ ਮਿਲ ਜਾਣਾ, ਉਹਨੂੰ ਕਨਵਿੰਸ ਕਰਨਾ ਹੈ ਬਸ ਤੁਸੀਂ।
ਭਾਜੀ? ਤੁਸੀਂ ਕਨਵਿੰਸ ਕਰਨਾ, ਬਿਲਕੁਲ ਭਾਜੀ ਹੋ ਜਾਂਦਾ। ਭਾਜੀ ਤੁਹਾਡੀ ਇੰਟੈਂਸ਼ਨ ਜੈਨੂਇਨ ਹੋਣੀ ਚਾਹੀਦੀ ਹੈ ਨਾ, ਤੁਹਾਡੀ ਇੰਟੈਂਸ਼ਨ ਜੈਨੂਇਨ ਲੱਗਣੀ ਚਾਹੀਦੀ ਹੈ।
ਰਿਫਿਊਜ਼ਲਾਂ ਆਉਂਦੀਆਂ, ਇਕੱਲੇ ਏਜੰਟ ਜ਼ਿੰਮੇਦਾਰ ਹੈ ਜਾਂ ਲੋਕ ਵੀ ਬਰਾਬਰ ਦੇ ਜ਼ਿੰਮੇਦਾਰ ਹੈ?
ਭਾਜੀ ਲੋਕ ਵੀ ਬਰਾਬਰ ਦੇ ਜ਼ਿੰਮੇਦਾਰ ਹੈ। ਜੇ ਡਾਕੂਮੈਂਟੇਸ਼ਨ ਹੈ ਹੀ ਫੇਕ ਹੈ, ਉਹਨੂੰ ਪਤਾ ਹੈ ਇੰਨੇ ਘੱਟ ਟਾਈਮ 'ਚ ਇੰਨੀ ਪ੍ਰੋਪਰ ਡਾਕੂਮੈਂਟੇਸ਼ਨ ਹੋ ਹੀ ਨਹੀਂ ਸਕਦੀ। ਪਲੱਸ ਅਗਲਾ ਕਹਿ ਦਿੰਦਾ ਮੈਂ ਫੰਡ ਬਿਲਕੁਲ ਨਹੀਂ ਦੇਣੇ, ਟਰੈਵਲ ਉਹ ਆਲਰੇਡੀ ਬਿਲਕੁਲ ਨਹੀਂ ਹੁੰਦਾ। ਇਹਦੇ 'ਚ ਕਲਾਇੰਟ ਆਪ ਬਿਲਕੁਲ ਪੂਰਾ ਜ਼ਿੰਮੇਵਾਰ ਨਾਲ ਹੈ। ਭਾਜੀ, ਇੱਕ ਚੀਜ਼ ਸਮਝੋ, ਜੇ ਤੁਹਾਡੀ ਡਾਕੂਮੈਂਟੇਸ਼ਨ ਜੈਨੂਅਨ ਹੈਗੀ ਹੈ, ਤੁਸੀਂ ਰਿਫਿਊਜ਼ ਹੋ ਗਏ, ਤੁਸੀਂ ਦਸ ਵਾਰ ਵੀ ਦੁਬਾਰਾ ਅਪਲਾਈ ਕਰ ਸਕਦੇ ਹੋ। ਇੱਕ ਵਾਰੀ ਨੂੰ ਛੱਡੋ, ਤੁਸੀਂ ਜਿੰਨੀ ਵਾਰ ਮਰਜ਼ੀ ਰਿਫਿਊਜ਼ ਅਪਲਾਈ ਕਰ ਸਕਦੇ ਹੋ, ਕਿਉਂਕਿ ਤੁਹਾਡੀ ਇੰਟੈਂਸ਼ਨ ਕਲੀਅਰ ਹੈ, ਕਿਉਂਕਿ ਤੁਹਾਡੇ ਤੇ ਉਹ ਬੈਨ ਨਹੀਂ ਲਾ ਸਕਦਾ, ਤੁਹਾਡੇ ਡਾਕੂਮੈਂਟ ਜੈਨੂਅਨ ਹੈਗੇ।
ਹੂੰ ਹੂੰ ਹੂੰ
ਤੇ ਇੱਥੇ ਜੇ ਕਿਸੇ ਏਜੰਟ ਨੇ ਤੁਹਾਡੇ ਫੇਕ ਡਾਕੂਮੈਂਟ ਲਾਏ ਆ, ਉਹ ਦੂਸਰੀ ਵਾਰ ਹੀ ਨਹੀਂ ਅਪਲਾਈ ਕਰਦਾ। ਉੱਥੇ ਤੁਹਾਡੀ ਪ੍ਰੋਫਾਈਲ ਖਰਾਬ ਹੋ ਗਈ, ਦੂਸਰੀ ਵਾਰ ਤੁਸੀਂ ਆਪ ਅਪਲਾਈ ਕਰਨ ਜੋਗੇ ਨਹੀਂ ਰਹੇ, ਬੈਨ ਵੀ ਲੱਗ ਜਾਂਦਾ।
ਬੈਨ ਵੀ ਲੱਗ ਜਾਂਦਾ।
ਚਲੋ ਮੰਨ ਲਿਆ, ਮੈਂ ਕਹਿੰਦਾ ਰਿਫਿਊਜ਼ ਹੋ ਗਿਆ ਬੱਚਾ, ਬੱਚੇ ਨੇ ਜਾਣਾ ਇੰਗਲੈਂਡ, ਉਹ ਉੱਥੋਂ ਰਿਫਿਊਜ਼ ਹੋ ਗਿਆ। ਤੁਸੀਂ ਤੁਹਾਡੀ ਡਾਕੂਮੈਂਟੇਸ਼ਨ ਜੈਨੂਅਨ ਹੈ, ਇੰਟੈਂਸ਼ਨ ਜੈਨੂਅਨ ਹੈ, ਤੁਸੀਂ ਆਸਟ੍ਰੇਲੀਆ ਅਪਲਾਈ ਕਰ ਲਓ, ਨਿਊਜ਼ੀਲੈਂਡ ਅਪਲਾਈ ਕਰ ਲਓ, ਕੈਨੇਡਾ ਅਪਲਾਈ ਕਰ ਲਓ।
ਰਿਫਿਊਜ਼ਲ ਦਿਲ ਤੋੜ ਦਿੰਦੀ ਹੈ ਨਾ।
ਗੱਲ ਸੁਣ ਗੱਲ ਸੁਣ ਲਓ ਮੇਰੀ, ਗੱਲ ਸੁਣ ਲਓ ਮੇਰੀ। ਕੱਲੀ ਲੱਗੀ ਤੁਹਾਡੀ ਐਮਬੈਸੀ ਫੀਸ ਜਾਂ ਕੰਸਲਟ ਜਾਂ ਥੋੜ੍ਹੀ ਜਿਹੀ ਪ੍ਰੋਸੈਸਿੰਗ ਫੀਸ। ਤੁਹਾਡੀ ਡਾਕੂਮੈਂਟੇਸ਼ਨ ਜਦੋਂ ਸਾਰੀ ਜੈਨੂਅਨ ਹੈਗੀ ਹੈ, ਤੁਸੀਂ ਦੂਸਰੇ ਵੱਡੇ ਕੰਟਰੀ ਤੋਂ ਵੀਜ਼ਾ ਲੈ ਲਿਆ, ਦੁਬਾਰਾ ਉਸ ਉੱਥੇ ਟਰੈਵਲ ਕਰਕੇ ਆ ਗਏ, ਤੁਸੀਂ ਦੁਬਾਰਾ ਉਸ ਕੰਟਰੀ ਅਪਲਾਈ ਕਰੋਗੇ, ਤੁਹਾਨੂੰ ਸੌ ਪਰਸੈਂਟ ਵੀਜ਼ਾ ਦੇਗਾ ਉਹ, ਕਿੰਤੂ ਪਰੰਤੂ ਨਹੀਂ ਕਰੇਗਾ। ਉਹਨੂੰ ਪਤਾ ਹੈ ਇਹ ਮੇਰੇ ਬਰਾਬਰ ਦੀ ਹੈ, ਮੇਰੇ ਤੋਂ ਵੱਡੀ ਕੰਟਰੀ ਤੋਂ ਵੀ ਘੁੰਮ ਕੇ ਆ ਚੁੱਕਾ, ਇਹਦੀ ਇੰਟੈਂਸ਼ਨ ਵਾਕਈ ਜੈਨੂਅਨ ਹੈ।